15 ਜਨਵਰੀ ਨੂੰ ਸਵੇਰੇ ਵਿਜੇ ਕੁਮਾਰ ਅਰੋੜਾ ਜਿਹੜੇ ਆ ਮੁਹੱਲਾ ਕਸ਼ਮੀਰੀਆ ਕੋਟਪੂਰਾ ਦੇ ਰਹਿਣ ਵਾਲੇ ਆ ਇਹ ਆਪਣੀ ਪਤਨੀ ਨੂੰ ਸਵੇਰੇ ਬੱਸ ਸਟੈਂਡ ਚੜਾਉਣ ਜਾ ਰਿਹਾ ਸੀ ਤੇ ਉਸ ਟਾਈਮ ਦੋ ਨਾਮ ਅਨੂਮ ਮੋਟਰਸਾਈਕਲ ਸਵਾਰਾਂ ਨੇ ਉਹਨਾਂ ਦਾ ਪਰਸ ਖੋਲਿਆ ਸੀ ਜਿਦੇ ਵਿੱਚ ਕਰੀਬ 5 ਲੱਖ ਰੁਪਏ ਸੀਗਾ ਜੋ ਇਸ ਮੁਕੱਦਮੇ ਦੇ ਵਿੱਚ ਦੋ ਦੋਸ਼ੀਆਂ ਨੂੰ ਨਾਮਜ਼ਦ ਕੀਤਾ ਗਿਆ ਜਿਨ੍ਹਾਂ ਚ ਇੱਕ ਕੁਲਵਿੰਦਰ ਸਿੰਘ ਬੱਤੀ ਹੈ ਤੇ ਦੂਸਰਾ ਬਲਵੰਤ ਸਿੰਘ ਰੁਫਨਿਕਾ ਹੈ ਇਹਨਾਂ ਨੂੰ ਦੋਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ ਕਰੀਬ 2 ਲੱਖ ਰੁਪਏ ਅਸੀਂ ਰਿਕਵਰੀ ਪੈਸੇ ਬਰਾਮਦ ਕਰ ਚੁੱਕੇ ਹਨ ਤੇ ਬਾਕੀ ਦੀ ਰਿਕਵਰੀ ਇਹਨਾਂ ਤੋਂ ਕੀਤੀ ਜਾ ਰਹੀ ਹੈ ਇਹਨਾਂ ਦਾ ਜਿਹੜਾ ਕ੍ਰਿਮੀਨਲ ਰਿਕਾਰਡ ਹੈ ਦੋਨਾਂ ਦੇ ਖਿਲਾਫ ਇੱਕ ਇੱਕ ਮੁਕੱਦਮਾ ਪਹਿਲਾਂ ਹੀ ਦਰਜ ਹੈ ਤੇ ਇਹਨਾਂ ਨੂੰ ਅੱਜ ਪੇਸ਼ ਕਰਕੇ ਅਦਾਲਤ ਕਰਕੇ ਇਹਨਾਂ ਤੋਂ ਬਾਕੀ ਪੈਸੇ ਦੀ ਰਿਕਵਰੀ ਤੇ ਮੋਟਰਸਾਈਕਲ ਕਰਵਾਈ ਜਾਏਗੀ ਸਰ ਇਹ ਕੌਣ ਨੇ ਜਿਹਨੂੰ ਰਹਿਣ ਵਾਲੇ ਨੇ ਜਿਹੜੇ ਲੋਕ ਹੋਵੇ ਜਿਹੜਾ ਕੁਲਵਿੰਦਰ ਸਿੰਘ ਬੱਤੀ ਹੈ ਇਹ ਕੋਟਕਪੂਰਾ ਮੁਕਸਰ ਰੋਡ ਕੋਟਕਪੂਰਾ ਦਾ ਰਹਿਣ ਵਾਲਾ ਤੇ ਜਿਹੜਾ ਬਲਵੰਸਿਕ ਅਫਰੀਕਾ ਐਪੈਂਡ ਢਿਲਵਾ ਦਾ ਰਹਣ ਵਾਲਾ ਜੀ ਫੁੱਲ ਕਿੰਨੇ ਪੈਸੇ ਸੀ ਜੀ ਕਰੀਬ 5 ਲੱਖ ਰੁਪਏ ਸੀ ਸਰ ਬਰਾਮਦਗੀ ਹੋਈ ਬਈ 2 ਲੱਖ ਰੁਪਏ ਦੀ ਬਰਾਮਦਗੀ ਹੋਈ ਹੈ ਇਹਨਾਂ ਤੋਂ ਫਰਦਰ ਕੀ ਕਾਰਵਾਈ ਕੀਤੀ ਹੈ ਜੀ ਫਰਦਰ ਇਹਨਾਂ ਦੀ ਗ੍ਰਿਫਤਾਰੀ ਪਾ ਕੇ ਰਮਾਂਡ ਲੈ ਕੇ ਇਹਨਾਂ ਤੋਂ ਅਸੀਂ ਬਾਕੀ ਪੈਸੇ ਦੀ ਬਰਾਮਦਗੀ ਕਰਾਵਾਂਗੇ ਵਾਰ ਦਾ ਸਮੇ ਵਰਤਿਆ ਮੋਟਰਸਾਈਕਲ ਜਿਹੜਾ ਬਰਾਮਦ ਕਰਾਵਾਂਗੇ ਤੇ ਜਿਹੜੇ ਹੋਰ ਡਾਕੂਮੈਂਟਸ ਵਗੈਰਾ ਸੀ ਤੇ ਪਰਸਾ ਜਿਹੜਾ ਉਹ ਬਰਾਮਦ ਕਰਵਾਉਣ ਦੀ ਕਰਵਾਵਾਂਗੇ ਇਹਨਾਂ ਤੋਂ ਜੀ ਤੇ ਦੋ ਹੀ ਸੀ ਕੀ ਸਰ ਹੋਰ ਵੀ ਨਹੀਂ ਨਹੀਂ ਦੋ ਦੋ ਹੀ ਸੀਗੇ ਜੀ ਜੀ ਆਮਰ